ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਲਈ ਤਿੰਨ ਟਰੈਕਟਰ ਲੈ ਕੇ ਆਏ ਸੇਲ ਦੇ ਲਈ। ਟਰੈਕਟਰ ਹੈਗਾ ਚੁਰੰਜਾ ਜ਼ੀਰੋ ਪੰਜ ਜੀ, ਜੌਂਡੀਅਰ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਫੁੱਲ ਟੌਪ ਮਾਡਲ ਹੈ, ਸਤਾਰਾਂ ਸੌ ਘੰਟੇ ਚੱਲਿਆ ਓਰੀਜਨਲ ਤੇ ਨਾਲ ਦੇ ਟਾਇਰ ਨੇ ਇਹਦੇ ਚਾਰੇ। ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਤੇ ਬਸ ਤੁਹਾਨੂੰ ਬਾਈ ਦਾ ਫੋਨ ਨੰਬਰ ਦੱਸ ਦਿਆਂ ਜੀ। ਫੋਨ ਨੰਬਰ ਹੈਗਾ ਜੀ ਨੜਿੰਨਵੇਂ ਇੱਕ ਬਿਆਲੀ ਇਕਾਹਠ ਦੋ ਸੌ ਇਕਾਨਵੇਂ। ਤੁਸੀਂ ਆਹ ਨੰਬਰ ਤੇ ਕਾਲ ਕਰਕੇ ਜੌਂਡੀਅਰ ਖਰੀਦ ਸਕਦੇ ਹੋ। ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਛਤਰੀ ਵਗੈਰਾ ਨਾਲ ਦਿੱਤੀ ਜਾਊਗੀ, ਬੰਪਰ ਵਗੈਰਾ। ਤੁਸੀਂ ਕਾਲ ਕਰ ਸਕਦੇ ਹੋ। ਉਹ ਦੂਆ ਟਰੈਕਟਰ ਹੈਗਾ ਜੀ arjun ਛੇ ਸੌ ਪੰਜ ਚੇਂਜਰ ਗੇਅਰ ਵਾਲਾ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਨਵੇਂ ਟਾਇਰ ਨੇ ਜੀ, ਅੱਸੀ ਪਰਸੈਂਟ ਟਾਇਰ ਪਏ ਨੇ ਜੀ। ਦੋ ਹਜ਼ਾਰ ਤੇਰਾਂ ਮਾਡਲ ਹੈ, ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਕਿਤੇ ਵੀ ਰੰਗ ਪੇਂਟ ਨਹੀਂ ਵੱਜਿਆ। ਤੇ ਬਾਈ ਦਾ ਫੋਨ ਨੰਬਰ ਹੈ ਜੀ ਅਠਾਨਵੇਂ ਪੰਜ ਬਵੰਜਾ ਜ਼ੀਰੋ ਚੁਤਾਲੀ ਉੱਨੀ। ਤੁਸੀਂ ਆਹ ਨੰਬਰ ਤੇ ਕਾਲ ਕਰ ਸਕਦੇ ਹੋ ਤੇ arjun ਟਰੈਕਟਰ ਖਰੀਦ ਸਕਦੇ ਹੋ ਜੀ। ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਲੈਸ ਹੋ ਜਾਊਗਾ। ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। arjun ਛੇ ਸੌ ਪੰਜ ਚੇਂਜਰ ਗੇਅਰ ਵਾਲਾ, ਦੋ ਹਜ਼ਾਰ ਤੇਰਾਂ ਮਾਡਲ ਜੀ। ਉਦੋਂ ਬਾਅਦ sawraj ਅੱਠ ਸੌ ਪਚਵੰਜਾ ਆ ਗਏ ਜੀ, ਉੱਨੀ ਸੌ ਨੱਬੇ ਮਾਡਲ ਆ ਜੀ, ਛੇ ਝਰੀ ਦੇ ਵਿੱਚ ਹੈ। ਇੰਜਨ ਗੇਅਰ ਦਾ ਬਿਲਕੁਲ ਓਕੇ, ਟਾਇਰ ਟੂਰ ਵਧੀਆ ਪਏ ਨੇ ਜੀ। ਇੱਕ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। sawraj ਅੱਠ ਸੌ ਬਵੰਜਾ ਉੱਨੀ ਸੌ ਨੱਬੇ ਮਾਡਲ। ਤੇ ਬਾਈ ਦਾ ਫੋਨ ਨੰਬਰ ਹੈ ਜੀ ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ, ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ ਪੂਰਾ। ਤੁਸੀਂ ਆਹ ਨੰਬਰ ਤੇ ਕਾਲ ਕਰਕੇ sawraj ਅੱਠ ਸੌ ਪਚਵੰਜਾ ਖਰੀਦ ਸਕਦੇ ਹੋ। ਇੰਜਨ ਗੇਅਰ ਦਾ ਬਿਲਕੁਲ ਓਕੇ ਦੀ, ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਮੋੜ ਹਿੱਸਾ ਸਾਰਾ ਕੰਮ ਬਾਈ ਕਹਿੰਦਾ ਹੋਇਆ ਹੋਇਆ ਹੈਗਾ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।